ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel. ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਭੰਡਾਰੇ ਵਾਲੀ ਹਲਵੇ ਦੀ ਸਬਜ਼ੀ। ਤੇ ਜਿਹੜਾ ਹਲਵਾ ਅਸੀਂ ਆਪਣੇ ਕਿਚਨ ਗਾਰਡਨ 'ਚ ਲਵਾਂਗੇ, ਕਿਉਂਕਿ ਸਾਡੇ ਕਿਚਨ ਗਾਰਡਨ ਵਿੱਚ ਬਹੁਤ ਸਾਰੀਆਂ ਸਬਜ਼ੀਆਂ ਲੱਗੀਆਂ, ਘੀਆ ਤੋਰੀ ਹੋ ਗਈ, ਕੱਦੂ ਹੋ ਗਏ, ਕਰੇਲੇ ਹੋ ਗਏ, ਨਿੰਬੂ, ਕਾਫੀ ਸਬਜ਼ੀਆਂ ਲੱਗੀਆਂ ਹੋਈਆਂ ਵਾ ਤੇ ਹਲਵੇ ਦੀਆਂ ਵੱਲਾਂ ਵੀ ਕਾਫੀ ਫੈਲੀਆਂ ਵਾ। ਤੇ ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਹਲਵੇ। ਤੇ ਅਸੀਂ ਕਿਲੋ ਦੇ ਸਾਈਜ਼ ਦਾ ਹਲਵਾ ਲਵਾਂਗੇ। ਆਹ ਦੇਖੋ ਜੀ, ਕਾਫੀ ਹਲਵੇ ਲੱਗੇ ਹੋਏ ਆ। ਤੇ ਅੱਜ ਮੈਂ ਤੁਹਾਡੇ ਨਾਲ ਹਲਵੇ ਦੀ ਰੈਸਿਪੀ ਹੀ ਸ਼ੇਅਰ ਕਰਾਂਗੀ। ਤੇ ਅਸੀਂ ਇਹਦੇ ਵਿੱਚੋਂ ਇੱਕ ਹਲਵਾ ਲੈ ਲਾਂਗੇ। ਤੇ ਚਲੋ ਜੀ, ਇਹਦੀ ਕਟਿੰਗ ਕਰਕੇ ਤੇ ਚੱਲਦੇ ਹਾਂ ਕਿਚਨ ਵਿੱਚ। ਚਲੋ ਜੀ, ਅਸੀਂ ਹਲਵਾ ਤੋੜ ਲਿਆਂਦਾ ਵਾ ਤੇ ਇਹਦੀ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੋਇਆ ਵਾ ਤੇ ਹੁਣ ਇਹਦੀ ਕਟਿੰਗ ਦੀ ਤਿਆਰੀ ਕਰਦੇ ਹਾਂ। ਇੱਧਰ ਅਸੀਂ ਤੜਕੇ ਲਈ ਅਦਰਕ ਤੇ ਦੋ ਟਮਾਟਰ ਤੇ ਤਿੰਨ ਚਾਰ ਹਰੀਆਂ ਮਿਰਚਾਂ ਲੈ ਲਈਆਂ ਵਾ ਤੇ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਬਰੀਕ ਕਟਿੰਗ ਕਰ ਲਵਾਂਗੇ। ਤੇ ਇਹਦੇ ਵਿੱਚ ਅਸੀਂ ਲਸਣ ਪਿਆਜ਼ ਦਾ ਬਿਲਕੁਲ ਯੂਸ ਨਹੀਂ ਕਰਾਂਗੇ, ਕਿਉਂਕਿ ਭੰਡਾਰੇ ਵਾਲੀ ਸਬਜ਼ੀ ਬਿਲਕੁਲ ਸਿੰਪਲ ਜਿਹੀ ਹੁੰਦੀ ਆ। ਤੇ ਇਹਨਾਂ ਨੂੰ ਕਰਦੇ ਆ ਕਟਿੰਗ। ਅਸੀਂ ਹਲਵੇ ਦੀ ਜਿਹੜੀ ਕਟਿੰਗ ਆ ਛਿਲਕੇ ਸਮੇਤ ਕਰਾਂਗੇ, ਤੇ ਕਿਉਂਕਿ ਜਿਹੜਾ ਇਹਦਾ ਛਿਲਕਾ ਵਾ ਕਾਫੀ ਕੂਲਾ ਹੈਗਾ ਵਾ ਤੇ ਜਲਦੀ ਸੋਫਟ ਹੋ ਜਾਏਗਾ। ਤੇ ਅੰਦਰੋਂ ਦੇਖੋ ਇੱਕਦਮ ਸੋਫਟ ਆ ਤੇ ਇਹਦਾ ਜਿਹੜਾ ਬੀਜ ਵਾਲਾ, ਸੀਡ ਵਾਲਾ ਪਾਰਟ ਆ ਬਿਲਕੁਲ ਘੱਟ ਆ। ਆਪਾਂ ਹੁਣ ਇਹਨੂੰ ਜਿਹੜੇ ਛੋਟੇ ਪੀਸ ਆ ਉਹਦੇ ਵਿੱਚ ਕਟਿੰਗ ਕਰ ਲੈਂਦੇ ਆ। ਤੁਸੀਂ ਇਹਦਾ ਸਾਈਜ਼ ਜਿੰਨਾ ਮਰਜ਼ੀ ਘੱਟ ਵੱਧ ਕਰ ਸਕਦੇ ਹੋ, ਕਿਉਂਕਿ ਇਹ ਕਾਫੀ ਸੋਫਟ ਆ, ਬਹੁਤ ਜਲਦੀ ਮੈਸ਼ ਹੋ ਜਾਏਗਾ। ਤੇ ਚਲੋ ਜੀ, ਸਾਰੇ ਨੂੰ ਕਟਿੰਗ ਕਰ ਲੈਂਦੇ ਆ ਤੇ ਬਾਅਦ ਚੋਂ ਅਸੀਂ ਇਹਨੂੰ ਕਰਾਂਗੇ ਵਾਸ਼ ਚੰਗੀ ਤਰ੍ਹਾਂ ਇੱਕ ਦੋ ਪਾਣੀ ਵਿੱਚੋਂ। ਅਸੀਂ ਕਟਿੰਗ ਕਰ ਲਈ ਹੋਈ ਆ ਤੇ ਇਹਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਵਾਸ਼ ਕਰਤਾ ਵਾ, ਦੋ ਮਿੰਟ ਲਈ ਅਸੀਂ ਡਿਪ ਕਰ ਦੇਵਾਂਗੇ। ਤੇ ਉਧਰ ਅਸੀਂ ਜਿਹੜਾ ਅਦਰਕ, ਟਮਾਟਰ ਤੇ ਮਿਰਚਾਂ ਇਹਦੀ ਕਟਿੰਗ ਕਰਕੇ ਤਿਆਰ ਕਰ ਲੈਂਦੇ ਆ। ਹੁਣ ਅਸੀਂ ਜਿਹੜਾ ਅਦਰਕ ਆ ਉਹਨੂੰ ਚੰਗੀ ਤਰ੍ਹਾਂ ਛਿੱਲ ਲੈਂਦੇ ਆ ਤੇ ਇਹਨੂੰ ਸਾਫ਼ ਪਾਣੀ ਵਿੱਚ ਧੋ ਕੇ ਤੇ ਇਹਦੀ ਜਿਹੜੀ ਅਸੀਂ ਕਟਿੰਗ ਆ ਬਰੀਕ ਕਰਾਂਗੇ। ਤੇ ਤੁਸੀਂ ਇਹਨੂੰ ਕੱਟ ਕਰਕੇ ਹੀ ਵਿੱਚ ਪਾਇਓ, ਨਾ ਕਿ ਇਹਨੂੰ ਤੁਸੀਂ ਬਿੱਲੀ ਕਸ਼ ਕਰਿਓ ਜਾਂ ਗ੍ਰਾਈਂਡ ਕਰਿਓ, ਇਹਦਾ ਪੇਸਟ ਬਿਲਕੁਲ ਨਾ ਬਣਾਇਓ, ਕਿਉਂਕਿ ਜਿਹੜਾ ਇਹਦਾ ਮੂੰਹ ਵਿੱਚ ਫਲੇਵਰ ਆ ਬਹੁਤ ਵਧੀਆ ਆਏਗਾ ਜਦੋਂ ਇਹਦੀ ਬਾਈਟ ਆਏਗੀ। ਤੇ ਚਲੋ ਜੀ, ਅਸੀਂ ਇਹਨੂੰ ਬਰੀਕ ਕਟਿੰਗ ਕਰ ਲੈਂਦੇ ਹਾਂ। ਤੁਸੀਂ ਅਦਰਕ ਕਟਿੰਗ ਕਰਨ ਤੋਂ ਬਾਅਦ ਹੁਣ ਜਿਹੜੀ ਅਸੀਂ ਹਰੀ ਮਿਰਚ ਲਈ ਆ, ਇਹਨੂੰ ਵੀ ਬਰੀਕ ਕਟਿੰਗ ਕਰ ਲੈਂਦੇ ਹਾਂ। ਹਰੀ ਮਿਰਚ ਤੇ ਟਮਾਟਰ ਦੋਨਾਂ ਚੀਜ਼ਾਂ ਨੂੰ ਕਟਿੰਗ ਕਰਕੇ ਰੱਖ ਲੈਂਦੇ ਹਾਂ ਤੇ ਕਰਦੇ ਹਾਂ ਤੜਕੇ ਦੀ ਤਿਆਰੀ।
ਇੱਧਰ ਸਾਡੀ ਸਾਰੀ ਕਟਿੰਗ ਹੋ ਗਈ ਹੈ ਵੈਜੀਟੇਬਲ ਦੀ, ਤੇ ਚਲੋ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਇੱਧਰ ਅਸੀਂ ਗੈਸ ਦੇ ਉੱਤੇ ਕੜਾਈ ਰੱਖ ਲਈ ਹੋਈ ਆ ਤੇ ਗੈਸ ਨੂੰ ਕਰਦੇ ਹਾਂ ਔਨ। ਤੇ ਕੜਾਈ ਸਾਡੀ ਗਰਮ ਆ ਤੇ ਇਹਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਕਰ ਲਿਆ ਵਾ ਐਡ। ਤੇ ਜਿੰਨੀ ਚਿਰ ਸਾਡਾ ਸਰ੍ਹੋਂ ਦਾ ਤੇਲ ਗਰਮ ਹੁੰਦਾ ਵਾ ਤੇ ਉਨੀ ਦੇਰ ਅਸੀਂ ਕਰਦੇ ਹਾਂ ਸਾਬਤ ਮਸਾਲੇ, ਜਿਹੜੇ ਖੜੇ ਮਸਾਲੇ ਆ, ਉਹਨਾਂ ਦੀ ਤਿਆਰੀ। ਇੱਧਰ ਅਸੀਂ ਜਿੰਨਾ ਦੇਰ ਸਾਡਾ ਤੇਲ ਗਰਮ ਹੁੰਦਾ ਵਾ, ਅਸੀਂ ਸਾਬਤ ਮਸਾਲੇ ਕੱਢ ਲਏ ਹੋਏ ਆ। ਇਹਨਾਂ ਨੂੰ ਅਸੀਂ ਤੜਕੇ ਵਿੱਚ ਐਡ ਕਰਾਂਗੇ। ਜਵੈਣ, ਮੇਥੀ ਦਾਣਾ ਜਿਹਨੂੰ ਅਸੀਂ ਮੇਥਰੇ ਕਹਿ ਦਿੰਦੇ ਆ, ਸੌਂਫ ਹੋ ਗਈ, ਕਲੌਂਜੀ ਹੋ ਗਈ, ਸਾਬਤ ਲਾਲ ਮਿਰਚ ਹੋ ਗਈ ਤੇ ਜ਼ੀਰਾ ਹੋ ਗਿਆ। ਇਹ ਸਾਰੀਆਂ ਚੀਜ਼ਾਂ ਅੱਧਾ ਅੱਧਾ ਚਮਚ ਆ। ਜਿਹੜੀ ਇੱਥੇ ਸੌਂਫ ਆ, ਉਹ ਸਾਡਾ ਇੱਕ ਚਮਚ ਆ। ਇਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਯੂਜ਼ ਕਰਾਂਗੇ। ਆਇਲ ਗਰਮ ਹੈ ਇੱਕਦਮ, ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਸਾਬਤ ਮਸਾਲੇ ਆ ਸਾਰੇ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਅਦਰਕ ਆ, ਬਰੀਕ ਚੋਪ ਕੀਤਾ ਹੋਇਆ, ਉਹਨੂੰ ਐਡ ਕਰਾਂਗੇ। ਇਹਨੂੰ ਹਲਕਾ ਜਿਹਾ ਵਿੱਚ ਰੋਸਟ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਸਾਡੇ ਸਾਬਤ ਮਸਾਲੇ ਆ, ਸਾਰਿਆਂ ਨੂੰ ਐਡ ਕਰ ਦਿੰਦੇ ਆ। ਇੱਕ ਗੱਲ ਦਾ ਧਿਆਨ ਰੱਖਿਓ ਕਿ ਜਿਹੜੇ ਸਾਬਤ ਮਸਾਲੇ ਅਸੀਂ ਐਡ ਕੀਤੇ ਆ, ਇਹ ਸਾਡੇ ਬਿਲਕੁਲ ਵੀ ਜਲਣੇ ਨਹੀਂ ਚਾਹੀਦੇ। ਫਲੇਮ ਬਿਲਕੁਲ ਲੋ ਰੱਖਣੀ ਆ ਤੁਸੀਂ ਇਸ ਟਾਈਮ ਤੇ। ਤੇ ਚਲੋ ਜੀ, ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣਾ ਹਲਵਾ, ਜਿਹਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੋਇਆ ਵਾ। ਤੇ ਚਲੋ ਜੀ, ਇਹਨੂੰ ਐਡ ਕਰਦੇ ਹਾਂ। ਇਹਨੂੰ ਮਿਕਸ ਕਰ ਦਿੰਦੇ ਹਾਂ ਆਪਾਂ। ਤੇ ਹੁਣ ਆਪਾਂ ਇਹਨੂੰ ਲਿਡ ਲਗਾ ਕੇ ਪੰਜ ਮਿੰਟ ਲਈ ਪਕਾਵਾਂਗੇ। ਚਲੋ ਜੀ, ਪੰਜ ਮਿੰਟ ਤੋਂ ਬਾਅਦ ਦੇਖਦੇ ਹਾਂ ਲਿਡ ਚੁੱਕ ਕੇ।
ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਜਿਹੜਾ ਟਮਾਟਰ ਤੇ ਮਿਰਚ ਦੀ ਕਟਿੰਗ ਕੀਤੀ ਆ, ਉਹਨੂੰ ਐਡ ਕਰ ਦਿੰਦੇ ਆ। ਟਮਾਟਰ ਅਸੀਂ ਮੀਡੀਅਮ ਸਾਈਜ਼ ਦੇ ਦੋ ਲਏ ਆ ਇਹਦੇ ਵਿੱਚ। ਇਹਨੂੰ ਵੀ ਇੱਕ ਵਾਰੀ ਮਿਕਸ ਕਰ ਦਿੰਦੇ ਆ ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਸੋਫਟ ਹੋਣ ਤੱਕ ਪਕਾਵਾਂਗੇ। ਚਲੋ ਜੀ, ਇਹਨੂੰ ਲਿਡ ਲਗਾ ਦਿੰਦੇ ਹਾਂ। ਚਲੋ ਜੀ, ਲਿਡ ਚੁੱਕ ਕੇ ਦੇਖਦੇ ਹਾਂ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਜਿਹੜੇ ਸਾਡੇ ਮਸਾਲੇ ਆ, ਨਮਕ, ਮਿਰਚੀ, ਉਹ ਐਡ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਨਮਕ ਨੂੰ ਐਡ ਕਰਾਂਗੇ। ਆਪਣੇ ਸਵਾਦ ਅਨੁਸਾਰ ਤੁਸੀਂ ਨਮਕ ਨੂੰ ਐਡ ਕਰ ਲਿਓ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਲਦੀ ਪਾਊਡਰ ਜਿਹੜਾ ਵਾ ਉਹ ਐਡ ਕਰਨ ਲੱਗੇ ਹਾਂ। ਹੁਣ ਅਸੀਂ ਐਡ ਕਰਾਂਗੇ ਕਸ਼ਮੀਰੀ ਲਾਲ ਪਾਊਡਰ। ਇਹਦੇ ਨਾਲ ਜਿਹੜਾ ਕਲਰ ਆ ਵਧੀਆ ਆਏਗਾ। ਇਹਨਾਂ ਨੂੰ ਮਿਕਸ ਕਰ ਦਿੰਦੇ ਆ। ਇਹਦੇ ਵਿੱਚ ਬਿਲਕੁਲ ਪਾਣੀ ਐਡ ਨਹੀਂ ਕੀਤਾ ਸੀ ਹਜੇ ਤੱਕ, ਤੇ ਕਿਉਂਕਿ ਹਲਵੇ 'ਚ ਵੀ ਆਪਣਾ ਪਾਣੀ ਆ, ਤੇ ਹੁਣ ਅਸੀਂ ਜਦੋਂ ਨਮਕ ਐਡ ਕਰ ਦਿੱਤਾ, ਹਲਵੇ ਨੇ ਆਪਣਾ ਪਾਣੀ ਛੱਡ ਦੇਣਾ ਵਾ ਤੇ ਇਹਨੇ ਉਸੇ ਪਾਣੀ ਵਿੱਚ ਬਿਲਕੁਲ ਸੋਫਟ ਹੋ ਜਾਣਾ ਵਾ। ਚਲੋ ਜੀ, ਲਿਡ ਲਗਾ ਦਿੰਦੇ ਆ। ਦੇਖਦੇ ਹਾਂ ਸਬਜ਼ੀ ਨੂੰ। ਆਹ ਦੇਖੋ ਜੀ, ਸਬਜ਼ੀ ਸਾਡੀ ਕੁੱਕ ਹੋ ਗਈ ਹੋਈ ਹੈ, ਯਾਨੀ ਹਲਵਾ ਸਾਡਾ ਜਿਹੜਾ ਵਾ ਸੋਫਟ ਹੋ ਗਿਆ ਵਾ। ਤੇ ਹੁਣ ਅਸੀਂ ਐਡ ਕਰਾਂਗੇ ਇਹਦੇ ਵਿੱਚ, ਆਹ ਦੇਖੋ ਕਾਫੀ ਸੋਫਟ ਹੋ ਗਿਆ ਵਾ, ਮੈਸ਼ ਹੁੰਦਾ ਪਿਆ ਵਾ। ਹੁਣ ਇਹਦੇ ਵਿੱਚ ਆਪਾਂ ਐਡ ਕਰਨ ਲੱਗੇ ਹਾਂ ਸਭ ਤੋਂ ਪਹਿਲਾਂ ਕਾਲੀ ਮਿਰਚ ਦਾ ਪਾਊਡਰ। ਅਸੀਂ ਲਾਲ ਮਿਰਚ ਨਹੀਂ ਐਡ ਕੀਤੀ, ਦੂਸਰੀ ਜਿਹੜੀ ਜਿਹਦਾ ਪਾਊਡਰ ਹੁੰਦਾ ਉਹ ਨਹੀਂ ਐਡ ਨਹੀਂ ਕੀਤੀ, ਕਲਰ ਵਾਲੀ ਕਸ਼ਮੀਰੀ ਪਾਊਡਰ ਐਡ ਕੀਤੀ ਸੀ। ਹੁਣ ਅਸੀਂ ਇਹਨੂੰ ਤਿੱਖਾ ਕਰਨ ਲਈ ਜਿਹੜੀ ਆ ਕਾਲੀ ਮਿਰਚ ਦਾ ਪਾਊਡਰ ਆ ਉਹਨੂੰ ਐਡ ਕਰਤਾ ਵਾ। ਇਹਨੂੰ ਵੀ ਮਿਕਸ ਕਰ ਦਿੰਦੇ ਆ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਗਰਮ ਮਸਾਲਾ।
ਅੱਧਾ ਚਮਚ ਆ, ਇਹਨੂੰ ਐਡ ਕਰ ਦਿੰਦੇ ਆ। ਇਹਨੂੰ ਵੀ ਵਿੱਚ ਮਿਕਸ ਕਰ ਦਿੰਦੇ ਹਾਂ ਅਸੀਂ ਚੰਗੀ ਤਰ੍ਹਾਂ। ਤੇ ਜਿਹੜੀ ਫਲੇਮ ਆ ਬਿਲਕੁਲ ਲੋ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਸਭ ਚੀਨੀ ਯਾਨੀ ਖੰਡ, ਕਿਉਂਕਿ ਇਹ ਤਿੱਖਾ ਹੋ ਗਿਆ ਹੋਇਆ ਵਾ ਮਿਰਚ ਦੇ ਨਾਲ। ਹੁਣ ਅਸੀਂ ਇਹਨੂੰ ਕਰਾਂਗੇ ਥੋੜ੍ਹਾ ਜਿਹਾ ਮਿੱਠਾ ਤੇ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਚੀਨੀ। ਚੀਨੀ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਲਿਓ, ਚਾਹੇ ਗੁੜ ਵੀ ਤੁਸੀਂ ਐਡ ਕਰ ਸਕਦੇ ਹੋ, ਗੁੜ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵਾ। ਤੇ ਜਦੋਂ ਅਸੀਂ ਚੀਨੀ ਐਡ ਕਰਨੀ ਆ, ਜਿਹੜੀ ਫਲੇਮ ਆ ਬਿਲਕੁਲ ਲੋ ਰੱਖਣੀ ਆ। ਆ ਦੇਖੋ ਜੀ, ਕਲਰ ਕਿੰਨਾ ਵਧੀਆ ਆ ਗਿਆ ਵਾ। ਇਹਨੂੰ ਅਸੀਂ ਲਿਡ ਲਗਾ ਕੇ ਨਾ ਬਿਲਕੁਲ ਲੋ ਫਲੇਮ ਤੇ ਪੰਜ ਮਿੰਟ ਲਈ ਪਕਾਵਾਂਗੇ ਤਾਂ ਕਿ ਚੀਨੀ ਵਿੱਚ ਚੰਗੀ ਤਰ੍ਹਾਂ ਪੱਕ ਜੇ। ਚਲੋ ਜੀ, ਚਲੋ ਜੀ, ਲਿਡ ਚੁੱਕਦੇ ਹਾਂ ਤੇ ਜਿਹੜੀ ਸਾਡੀ ਚੀਨੀ ਵਿੱਚ ਚੰਗੀ ਤਰ੍ਹਾਂ ਪੱਕ ਗਈ ਹੋਈ ਆ। ਆ ਦੇਖੋ ਜੀ, ਤੇ ਹਲਵੇ ਦਾ ਕਲਰ ਬਹੁਤ ਵਧੀਆ ਆਇਆ ਵਾ। ਹੁਣ ਇੱਥੇ ਜਿਹੜਾ ਸਾਡਾ ਹਲਵਾ ਵਾ ਤਿੱਖਾ ਵੀ ਹੋ ਗਿਆ ਵਾ ਤੇ ਮਿੱਠਾ ਵੀ ਹੋ ਗਿਆ ਵਾ। ਹੁਣ ਅਸੀਂ ਇਹਨੂੰ ਖੱਟਾ ਕਰਾਂਗੇ। ਖੱਟਾ ਕਰਨ ਲਈ ਅਸੀਂ ਇਹਦੇ ਵਿੱਚ ਐਡ ਕਰਾਂਗੇ ਡਰਾਈ ਮੈਂਗੋ ਪਾਊਡਰ ਯਾਨੀ ਅਮਚੂਰ। ਆਹ ਦੇਖੋ, ਅੱਧੇ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਉੱਪਰ ਆ। ਤੇ ਇਹਨੂੰ ਅਸੀਂ, ਇਹ ਹੈਗਾ ਸਾਡਾ ਡਰਾਈ ਮੈਂਗੋ ਪਾਊਡਰ, ਇਹਨੂੰ ਐਡ ਕਰ ਦਿੰਦੇ ਵਿੱਚ। ਇਹਦੇ ਨਾਲ ਜਿਹੜਾ ਸਾਡਾ ਹਲਵਾ ਵਾ ਖੱਟੇ ਪੰਚ ਆ ਜਾਏਗਾ, ਕਿਉਂਕਿ ਚੀਨੀ ਨਾਲ ਮਿਠਾਸ ਆ ਗਈ ਆ ਤੇ ਮਿਰਚ ਨਾਲ ਤਿੱਖਾ ਹੋ ਗਿਆ ਵਾ। ਤੇ ਹੁਣ ਅਸੀਂ ਇਹਨੂੰ ਖੱਟਾ ਕਰ ਦਿੰਦੇ ਆ ਤੇ ਸਾਡੀ ਜਿਹੜੀ ਸਬਜ਼ੀ ਆ ਬਿਲਕੁਲ ਤਿਆਰ ਆ। ਤੇ ਤੁਸੀਂ ਵੀ ਘਰ ਟਰਾਈ ਕਰਕੇ ਜ਼ਰੂਰ ਦੇਖਿਓ। ਆ ਦੇਖੋ ਜੀ, ਪੂਰੀ ਤਰ੍ਹਾਂ ਮੈਸ਼ ਹੁੰਦੀ ਪਈ ਆ। ਆ ਦੇਖੋ, ਤੇ ਸਾਡੀ ਹਲਵੇ ਵਾਲੀ ਉਹ ਯਾਨੀ ਭੰਡਾਰੇ ਵਾਲੀ ਹਲਵੇ ਦੀ ਸਬਜ਼ੀ ਜਿਹੜੀ ਬਿਲਕੁਲ ਤਿਆਰ ਆ। ਤੁਸੀਂ ਇਹਨੂੰ ਪਰਾਂਠੇ ਨਾਲ, ਪੂੜੀ ਨਾਲ, ਕਿਸੇ ਵੀ ਚੀਜ਼ ਨਾਲ ਇੰਜੋਏ ਕਰੋ। ਤੇ ਚਲੋ ਜੀ, ਆਪਾਂ ਵੀ ਇਹਨੂੰ ਸਰਵ ਕਰਦੇ ਹਾਂ। ਤੁਸੀਂ ਵੀ ਘਰ ਇਸੇ ਤਰੀਕੇ ਨਾਲ ਜਿਹੜੀ ਹਲਵੇ ਦੀ ਸਬਜ਼ੀ ਆ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣੇਗੀ।
ਗੈਸ ਅਸੀਂ ਕਰ ਦਿੱਤਾ ਵਾ ਔਫ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਆ। ਜੇ ਤੁਹਾਨੂੰ ਮੇਰੀ ਰੈਸਪੀ ਇਹ ਵਧੀਆ ਲੱਗੀ ਹੋਵੇ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।